ਆ ਤੁਸੀਂ ਦੇਖੋ ਵੀ ਜੈਬਰਾ ਕ੍ਰਾਸਿੰਗ ਤੋਂ ਗੱਡੀਆਂ ਕਿੱਥੇ ਰੋਕ ਰੱਖੀਆਂ ਨੇ। ਆਓ ਦਿਖਾਓ ਬ੍ਰਦਰ, ਜੈਬਰਾ ਕ੍ਰਾਸਿੰਗ ਤੋਂ ਅੱਗੇ ਰੋਕ ਰੱਖੀ ਹੈ ਗੱਡੀ।
ਭਾਈ, ਪੀਲੀ ਲਾਈਨ ਸੀਗੀ ਜੀ।
ਨਹੀਂ, ਲਾਈਟ ਨਹੀਂ ਆ, ਜੈਬਰਾ ਕ੍ਰਾਸਿੰਗ ਤੋਂ ਗੱਡੀ ਰੋਕ ਰੱਖੀ ਅੱਗੇ।
ਕੋਈ ਗੱਲ ਨਹੀਂ, ਬੈਕ ਕਰ ਲੈਂਦੇ ਭਾਈ, ਕੋਈ ਗੱਲ ਨਹੀਂ।
ਬਈ ਇਹਨਾਂ ਨੂੰ ਪਤਾ ਹੀ ਨਹੀਂ ਹੈ, ਪਰ ਗੱਡੀ ਕਿੱਥੇ ਰੋਕਣੀ ਹੈ। ਜੈਬਰਾ ਕ੍ਰਾਸਿੰਗ ਤੁਸੀਂ ਦਿਖਾਓ, ਆ ਜੈਬਰਾ ਕ੍ਰਾਸਿੰਗ ਤੋਂ ਪਿੱਛੇ ਗੱਡੀ ਰੁਕਣੀ ਚਾਹੀਦੀ ਆ। ਲੋਕਾਂ ਨੂੰ ਕ੍ਰਾਸ ਕਰਨ ਦੇ ਲਈ ਜਗ੍ਹਾ ਚਾਹੀਦੀ ਆ, ਪਰ ਇੱਥੇ ਜੈਬਰਾ ਕ੍ਰਾਸਿੰਗ ਤੋਂ ਗੱਡੀ ਅੱਗੇ ਰੋਕਦੇ ਨੇ। ਆ ਤੁਸੀਂ ਦੇਖੋ, ਇਹਨਾਂ ਤਾਂ ਡਰੈਸ ਪਾਉਂਦੇ ਆ ਤੇ ਆ ਦੇਖੋ ਕਿਵੇਂ ਟ੍ਰੈਫਿਕ ਦੀ ਵਾਇਲੇਸ਼ਨ ਕਰ ਰਹੇ ਆ। ਬ੍ਰਦਰ, ਜੈਬਰਾ ਕ੍ਰਾਸਿੰਗ ਪਿੱਛੇ ਤੁਸੀਂ ਇੱਧਰ ਰੋਕੀ ਫਿਰਦੇ ਹੋ।
ਪਤਾ ਨਹੀਂ ਲੱਗਿਆ ਵੈਸੇ।
ਪਤਾ ਕੀ ਨਹੀਂ ਲੱਗਿਆ? ਲਾਈਟ ਹੈਗੀ ਆ, ਤੁਸੀਂ ਦੇਖ ਲਓ ਕਿੱਧਰ ਰੋਕੀ ਫਿਰਦੇ ਹੋ। ਆਹ ਦੇਖੋ ਤੁਸੀਂ, ਆ ਜੈਬਰਾ ਕ੍ਰਾਸਿੰਗ ਦੇ ਪਿੱਛੇ ਰੋਕਣੀ ਚਾਹੀਦੀ ਹੈ, ਇੱਧਰ ਕਿਉਂ ਰੋਕੀ ਹੋਈ ਬਾਈ?
ਪਿੱਛੇ ਰੋਕੀ ਹੋਈ ਹੈ, ਪਿੱਛੇ ਰੋਕੀ ਹੋਈ ਹੈ।
ਇਸ ਲਾਈਨ ਤੋਂ ਪਿੱਛੇ ਗੱਡੀ ਰੁਕਣੀ ਚਾਹੀਦੀ ਹੈ। ਤੁਸੀਂ ਦਿਖਾਓ, ਆਹ ਲਾਈਨ ਹੈ, ਇਹਦੇ ਪਿੱਛੇ ਗੱਡੀਆਂ ਰੁਕਣੀਆਂ ਚਾਹੀਦੀਆਂ, ਪਰ ਰੁਕਦੀਆਂ ਕਿੱਥੇ ਨੇ ਇੱਥੇ? ਅਗਰ ਕਿਸੇ ਬੰਦੇ ਨੇ ਕ੍ਰਾਸ ਕਰਨਾ ਹੋਵੇ ਇਸ ਜੈਬਰਾ ਕ੍ਰਾਸਿੰਗ ਦੇ ਨਾਲ, ਆ ਤੁਸੀਂ ਦੇਖਿਓ, ਹਲੇ ਗ੍ਰੀਨ ਹੋਵੇਗੀ, ਜਦੋਂ ਗ੍ਰੀਨ ਹੋਵੇਗੀ ਅਸੀਂ ਕ੍ਰਾਸ ਕਰਕੇ ਦਿਖਾਵਾਂਗੇ, ਪਰ ਜੈਬਰਾ ਕ੍ਰਾਸਿੰਗ ਤੋਂ ਅਸੀਂ ਕ੍ਰਾਸ ਨਹੀਂ ਕਰ ਸਕਦੇ। ਇੰਨੇ ਜ਼ਿਆਦਾ ਵਾਇਲੇਸ਼ਨ ਲੁਧਿਆਣੇ ਸ਼ਹਿਰ ਦੇ ਵਿੱਚ ਟ੍ਰੈਫਿਕ ਦੇ ਕੀਤੇ ਜਾਂਦੇ ਨੇ। ਚਲਾਨ ਤਾਂ ਸਿਰਫ ਈ ਚਲਾਨ ਨਾਮ ਦੇ ਕੀਤੇ ਗਏ ਨੇ। ਕਈ ਡਿਜ਼ਾਈਨਰ ਆ ਮਾਈਕ ਲੈ ਕੇ ਬਹੁਤ ਆਉਂਦੇ ਨੇ, ਈ ਚਲਾਨ ਦਿਖਾ ਕੇ, ਈ ਚਲਾਨ ਦਾ ਬੋਰਡ ਦਿਖਾ ਕੇ, ਚਲੋ ਜੀ ਆਪਣੇ ਆਪਣੇ ਘਰੇ। भैया, ये आप जेबरा क्रॉसिंग पर रोक रहे हो, बताओ। नहीं नहीं, आप ये बताइए, जेबरा क्रॉसिंग पर रोक रहे हो, मैं क्रॉस करूंगा, कहां से करूंगा, बताओ। गलती मानते हो अपनी? मानते हो? तो जेबरा क्रॉसिंग पे क्रॉस कैसे? अभी देखो, आ देखो, आ ग्रीन होगी लाइट, अब जेबरा क्रॉसिंग ਤੋਂ ਮੈਂ ਲੰਘਣਾ ਹੈ, अब ਮੈਂ ਲੰਘ ਨਹੀਂ ਸਕਦਾ ਜੈਬਰਾ ਕ੍ਰਾਸਿੰਗ ਤੋਂ। ਇਹ ਹਾਲ ਹੈ ਲੁਧਿਆਣੇ ਸ਼ਹਿਰ ਦਾ। ਆ ਦੇਖੋ, ਦਿਖਾਓ ਗੱਡੀ ਦਾ ਨੰਬਰ। ਆ ਜੈਬਰਾ ਕ੍ਰਾਸਿੰਗ ਤੇ ਰੋਕੀ ਹੋਈ ਹੈ ਸਰ, ਆ ਜੈਬਰਾ ਕ੍ਰਾਸਿੰਗ ਤੇ ਰੋਕੀ ਹੈ ਸਰ। ਕੋਈ ਹਾਲ ਨਹੀਂ ਇਹਨਾਂ ਦਾ। ई ਰਿਕਸ਼ਾ ਕਦੋਂ ਚਲਾ ਰਹੇ ਹੋ ਤੁਸੀਂ?
3 महीने।
लाइसेंस है आपके पास?
हाँ, लाइसेंस।
लाइसेंस में ये नहीं बताया जाता कि आप जेबरा क्रॉसिंग के पीछे रोकेंगे? बताया जाता है। आपकी ड्रेस भी कंप्लीट नहीं है।
वो भी लग रहा है।
आप ट्रैफिक रूल्स वायलेट कर रहे हैं, इसमें नुकसान किसका है?
मेरी है।
अब ਭਾਈ ਜੀ, ਜੈਬਰਾ ਕ੍ਰਾਸਿੰਗ ਦੇ ਉੱਤੇ ਲਾ ਰੱਖੀ ਹੈ।
ਸਾਰਿਆਂ ਨੂੰ ਲਾਈਏ, ਕੋਈ ਭਰਾ ਕੋਈ ਕ੍ਰਾਸ ਕੀਤਾ ਹੋਇਆ ਤੇ।
ਸਰ, ਸਾਰੇ ਕੂਏ 'ਚ ਡਿੱਗਣਗੇ, ਤੁਸੀਂ ਵੀ ਡਿੱਗੋਗੇ।
ਨਹੀਂ ਡਿੱਗਣਗੇ ਨਹੀਂ, ਹੁਣ ਧੁੱਪ 'ਚ ਕਿੱਥੇ ਖੜੀ, ਹੁਣ ਪਿੱਛੇ ਕਰ ਦਈਏ, ਹੁਣ ਪਿੱਛੇ ਕਰ ਦਈਏ।
ਨਹੀਂ ਨਹੀਂ, ਧੁੱਪ ਤਾਂ ਪਿੱਛੇ ਵੀ ਹੈ।
ਹਾਂ, ਪਿੱਛੇ ਵੀ ਆ।
ਮੰਨਦੇ ਹੋ ਤੁਹਾਡੀ ਗਲਤੀ ਹੈ?
ਹਾਂ, ਗਲਤੀ ਤੇ ਚਲੋ ਹੁਣ ਠੀਕ ਆ, ਹੁਣ ਮਾੜੀ ਧੁੱਪ ਵੀ ਤਾਂ ਹੈਗੀ ਆ।
ਲੋਕਾਂ ਨੂੰ ਇੰਨੀ ਕਾਹਲੀ ਹੈ ਪੈਸਾ ਕਮਾਉਣ ਦੀ, ਸਿਹਤ ਦੀ ਪਰਵਾਹ ਨਹੀਂ ਕਰਦੇ, ਕਿਸੇ ਦੀ ਪਰਵਾਹ ਨਹੀਂ ਕਰਦੇ, ਚਾਹੇ ਕੋਈ ਮਰਦਾ ਤਾਂ ਮਰਦੀ ਜਾਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirpakh Post ਤੁਸੀਂ ਦੇਖ ਰਹੇ ਹੋ ਤੇ ਮੈਂ ਆਕਾਸ਼। ਇਸ ਵਕਤ ਅਸੀਂ ਲੁਧਿਆਣੇ ਮਹਾਨਗਰ ਦੇ ਵਿੱਚ ਖੜੇ ਹਾਂ ਤੇ ਮਹਾਨਗਰ ਦੀ ਟ੍ਰੈਫਿਕ ਵਾਇਲੇਸ਼ਨ ਇੰਨੀ ਜ਼ਿਆਦਾ ਹੁੰਦੀ ਹੈ, ਤਾਂ ਉਹੀ ਵਾਇਲੇਸ਼ਨ ਨੂੰ ਰੋਕਣ ਦੇ ਲਈ ਲੁਧਿਆਣੇ ਵਿੱਚ ਪੰਜਾਬ ਪੁਲਿਸ ਨੇ ਬਹੁਤ ਵੱਡੇ ਉਪਰਾਲੇ ਕੀਤੇ ਨੇ ਕਿ ਵਾਇਲੇਸ਼ਨ ਰੁਕ ਸਕੇ ਤੇ ਦੁਰਘਟਨਾ ਨੂੰ ਘੱਟ ਕੀਤਾ ਜਾ ਸਕੇ। ਤਾਂ ਲੁਧਿਆਣਾ ਸ਼ਹਿਰ ਵੱਲੋਂ ਤੁਸੀਂ ਦੇਖ ਸਕਦੇ ਹੋ, ਮੇਰੇ ਪਿੱਛੇ ਤੇ ਮੇਰੇ ਅੱਗੇ ਸਾਰੇ ਕਿਤੇ ਨਵੀਆਂ ਲਾਈਟਾਂ ਲੱਗੀਆਂ ਹੋਈਆਂ ਨੇ ਤੇ ਪੁਲਿਸ ਚੌਂਕੀ ਨਾਲ ਬਣੀ ਹੋਈ ਹੈ। ਤਾਂ ਤੁਹਾਨੂੰ ਦਿਖਾਵਾਂਗੇ, ਇੱਕ ਵਾਰ ਬੋਰਡ ਤੇ ਨਿਗਾਹ ਮਰਵਾਓ ਕੀ ਲਿਖਿਆ ਹੋਇਆ। ਇੱਧਰ ਦੇਖੋ, ਆ ਬੋਰਡ ਤੇ ਲਿਖਿਆ "Beware please e challan point, first violation 1000 ਰੁਪਏ ਫਾਈਨ ਹੈ, 2000 ਹੈ, ਸਸਪੈਂਸ਼ਨ 3 ਮੰਥਸ ਟਾਈਮ ਹੈ। ਆ ਤੁਸੀਂ ਦੇਖੋ ਵੀ ਜੈਬਰਾ ਕ੍ਰਾਸਿੰਗ ਤੋਂ ਗੱਡੀਆਂ ਕਿੱਥੇ ਰੋਕ ਰੱਖੀਆਂ ਨੇ। ਆਓ ਦਿਖਾਓ ਬ੍ਰਦਰ, ਜੈਬਰਾ ਕ੍ਰਾਸਿੰਗ ਤੋਂ ਅੱਗੇ ਰੋਕ ਰੱਖੀ ਹੈ ਗੱਡੀ।
ਭਾਈ, ਪੀਲੀ ਲਾਈਨ ਸੀਗੀ ਜੀ।
ਨਹੀਂ, ਲਾਈਟ ਨਹੀਂ ਹੈ, ਜੈਬਰਾ ਕ੍ਰਾਸਿੰਗ ਤੋਂ ਗੱਡੀ ਰੋਕ ਰੱਖੀ ਅੱਗੇ।
ਕੋਈ ਗੱਲ ਨਹੀਂ, ਬੈਕ ਕਰ ਲੈਂਦੇ ਭਾਈ, ਕੋਈ ਗੱਲ ਨਹੀਂ, ਸੌਰੀ।
ਤੁਹਾਨੂੰ ਪਤਾ ਹੋਣਾ ਚਾਹੀਏ, ਆਪਾਂ ਚੰਡੀਗੜ੍ਹ ਜਾਈਏ ਤਾਂ ਪਹਿਲਾਂ ਹੀ ਰੋਕ ਲੈਂਦੇ ਗੱਡੀ।
ਹਾਂਜੀ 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 ਸਰ, ਪਤਾ ਨਹੀਂ ਲੱਗਿਆ, ਇੱਕਦਮ ਪੀਲੀ ਲਾਈਟ ਸੀਗੀ ਨਾ।
ਹੁਣ ਕੀ ਹੋ ਗਿਆ ਸਰ? ਆ ਤੁਸੀਂ ਦੇਖੋ, ਆਹ ਹਾਲ ਦੇਖੋ, ਨੰਬਰ ਦਿਖਾਓ ਗੱਡੀ ਦਾ, ਇਹਨਾਂ ਨੂੰ ਪੁੱਛੀਏ। ਬਾਈ ਜੀ, ਜੈਬਰਾ ਕ੍ਰਾਸਿੰਗ ਤੋਂ ਅੱਗੇ ਰੋਕ ਰਹੇ ਹੋ ਸਰ?
ਹਾਂਜੀ।
ਜੈਬਰਾ ਕ੍ਰਾਸਿੰਗ ਤੋਂ ਗੱਡੀ ਅੱਗੇ ਰੋਕੀ ਹੋਈ ਹੈ।
ਨਹੀਂ ਸਰ, ਆਹ ਦੇਖੋ ਨਾ, ਉਹਦੇ ਬਰੋਬਰ ਸਾਹਮਣੇ ਖੜੀ ਹੈ।
ਆ ਤੁਸੀਂ ਦੇਖੋ ਹਾਲ, ਆ ਟ੍ਰੈਫਿਕ ਦਾ ਹਾਲ ਦੇਖੋ ਤੁਸੀਂ ਬਈ ਇਹਨਾਂ ਨੂੰ ਪਤਾ ਹੀ ਨਹੀਂ ਹੈ ਪਰ ਗੱਡੀ ਕਿੱਥੇ ਰੋਕਣੀ ਹੈ। ਜੈਬਰਾ ਕ੍ਰਾਸਿੰਗ ਤੁਸੀਂ ਦਿਖਾਓ, ਆ ਜੈਬਰਾ ਕ੍ਰਾਸਿੰਗ ਤੋਂ ਪਿੱਛੇ ਗੱਡੀ ਰੁਕਣੀ ਚਾਹੀਦੀ ਆ, ਲੋਕਾਂ ਨੂੰ ਕ੍ਰਾਸ ਕਰਨ ਦੇ ਲਈ ਜਗ੍ਹਾ ਚਾਹੀਦੀ ਆ, ਪਰ ਇੱਥੇ ਜੈਬਰਾ ਕ੍ਰਾਸਿੰਗ ਤੋਂ ਗੱਡੀ ਅੱਗੇ ਰੋਕਦੇ ਨੇ। ਨਾ ਇਹਨਾਂ ਨੂੰ ਪਤਾ ਕਿਉਂਕਿ ਮਹਿੰਗੀ ਗੱਡੀਆਂ ਦੇ ਵੱਡੇ ਘਰਾਂ ਦੇ ਲਾਡਲੇ ਆ ਰੂਲ ਬ੍ਰੇਕ ਕਰਨ ਦੇ ਵਿੱਚ ਨੰਬਰ 1 ਹੈ। ਲੁਧਿਆਣੇ ਸ਼ਹਿਰ ਦੇ ਵਿੱਚ ਤੁਸੀਂ ਖਾਸ ਕਰਕੇ ਦੇਖ ਸਕਦੇ ਹੋ, ਵੱਡਿਆਂ ਘਰਾਂ ਦੇ ਕਾਕੇ ਰੂਲ ਤੋੜਨ ਦੇ ਵਿੱਚ ਨੰਬਰ 1 ਨੇ। ਆਹ ਹਾਲਾਂਕਿ ਇੱਕ ਵਾਰੀ ਮੈਂ ਤੁਹਾਡੀ ਦੂਸਰੀ ਲਾਈਟ ਤੇ ਵੀ ਨਿਗਾਹ ਪਵਾਵਾਂਗਾ, ਉਧਰ ਫੋਕਸ ਕਰੋ। ਤੁਸੀਂ ਦੇਖੋ ਵੀ ਜਿਹੜੀ ਗ੍ਰੀਨ ਲਾਈਟ ਹੈ, ਉਹ ਜੈਬਰਾ ਕ੍ਰਾਸਿੰਗ ਤੋਂ ਕ੍ਰਾਸ ਕਰਨ ਦੇ ਲਈ ਉਹ ਲਾਈਟ ਬਣੀ ਹੋਈ ਹੈ। ਉੱਥੋਂ ਹੁਣੇ ਫਿਲਹਾਲ ਉਧਰ ਤਾਂ ਸਹੀ ਖੜੇ ਨੇ। ਇਸ ਤੋਂ ਬਾਅਦ ਤੁਸੀਂ ਦੇਖੋ, ਆਹ ਹਾਲ ਦੇਖੋ ਜੀ ਜੈਬਰਾ ਕ੍ਰਾਸਿੰਗ ਦਾ। ਮੈਡੀਕਲ ਆਕਸੀਜਨ, ਆ ਜਾਓ। ਆ ਤੁਸੀਂ ਦੇਖੋ, ਇਹਨਾਂ ਤਾਂ ਡਰੈਸ ਪਾਉਂਦੇ ਆ ਤੇ ਆ ਦੇਖੋ ਕਿਵੇਂ ਟ੍ਰੈਫਿਕ ਦੀ ਵਾਇਲੇਸ਼ਨ ਕਰ ਰਹੇ ਆ। ਬ੍ਰਦਰ, ਜੈਬਰਾ ਕ੍ਰਾਸਿੰਗ ਪਿੱਛੇ ਤੁਸੀਂ ਇੱਧਰ ਰੋਕੀ ਫਿਰਦੇ ਹੋ।
ਕੋਈ ਨਹੀਂ, ਪਤਾ ਨਹੀਂ ਲੱਗਿਆ ਵੈਸੇ।
ਪਤਾ ਕੀ ਨਹੀਂ ਲੱਗਿਆ? ਲਾਈਟ ਹੈਗੀ ਆ, ਤੁਸੀਂ ਦੇਖ ਲਓ ਕਿੱਧਰ ਰੋਕੀ ਫਿਰਦੇ ਹੋ। ਆਹ ਦੇਖੋ ਤੁਸੀਂ, ਆ ਜੈਬਰਾ ਕ੍ਰਾਸਿੰਗ ਦੇ ਪਿੱਛੇ ਰੋਕਣੀ ਚਾਹੀਦੀ ਹੈ, ਇੱਧਰ ਕਿਉਂ ਰੋਕੀ ਹੋਈ ਬਾਈ?
ਪਿੱਛੇ ਰੋਕੀ ਹੋਈ ਹੈ।
ਜੈਬਰਾ ਕ੍ਰਾਸਿੰਗ ਕਿੱਥੇ ਹੈ? ਪਿੱਛੇ ਦੇਖੋ।
ਕਰ ਲਓ ਫਿਰ, ਸਾਰੀ ਗੱਡੀਆਂ ਖੜੀਆਂ ਜੀ।
ਆਹ ਦੇਖੋ ਬ੍ਰਦਰ, ਜੈਬਰਾ ਕ੍ਰਾਸਿੰਗ ਤੋਂ ਪਿੱਛੇ ਰੋਕਣੀ ਚਾਹੀਦੀ ਹੈ ਗੱਡੀ ਹੈਂ। ਆਹ ਦੇਖੋ, ਲੋਕਾਂ ਨੂੰ ਅਕਲ ਤੱਕ ਨਹੀਂ ਆ। ਦੇਖੋ, ਆਹ ਜੈਬਰਾ ਕ੍ਰਾਸਿੰਗ ਹੈ, ਆਹ ਜੈਬਰਾ ਕ੍ਰਾਸਿੰਗ ਦੇ ਪਿੱਛੇ ਗੱਡੀਆਂ ਰੁਕਣੀਆਂ ਚਾਹੀਦੀਆਂ। ਆਹ ਦੇਖੋ ਇਹਨਾਂ ਨੂੰ, ਇਸ ਲਾਈਨ ਤੋਂ ਪਿੱਛੇ ਗੱਡੀ ਰੁਕਣੀ ਚਾਹੀਦੀ ਹੈ। ਤੁਸੀਂ ਦਿਖਾਓ, ਆਹ ਲਾਈਨ ਹੈ, ਇਹਦੇ ਪਿੱਛੇ ਗੱਡੀਆਂ ਰੁਕਣੀਆਂ ਚਾਹੀਦੀਆਂ, ਪਰ ਰੁਕਦੀਆਂ ਕਿੱਥੇ ਨੇ? ਇੱਥੇ ਆਹ ਜੈਬਰਾ ਕ੍ਰਾਸਿੰਗ ਦੇ ਉੱਤੇ ਰੁਕਦੀ ਹੈ। ਆਹ ਸਾਈਨ ਦਿਖਾਓ ਸਾਹਮਣੇ। ਅਗਰ ਕਿਸੇ ਬੰਦੇ ਨੇ ਕ੍ਰਾਸ ਕਰਨਾ ਹੋਵੇ ਇਸ ਜੈਬਰਾ ਕ੍ਰਾਸਿੰਗ ਦੇ ਨਾਲ, ਆਹ ਤੁਸੀਂ ਦੇਖਿਓ, ਹਲੇ ਗ੍ਰੀਨ ਹੋਵੇਗੀ, ਜਦੋਂ ਗ੍ਰੀਨ ਹੋਵੇਗੀ ਅਸੀਂ ਕ੍ਰਾਸ ਕਰਕੇ ਦਿਖਾਵਾਂਗੇ, ਪਰ ਜੈਬਰਾ ਕ੍ਰਾਸਿੰਗ ਤੋਂ ਅਸੀਂ ਕ੍ਰਾਸ ਨਹੀਂ ਕਰ ਸਕਦੇ। ਇੰਨੇ ਜ਼ਿਆਦਾ ਵਾਇਲੇਸ਼ਨ ਲੁਧਿਆਣੇ ਸ਼ਹਿਰ ਦੇ ਵਿੱਚ ਟ੍ਰੈਫਿਕ ਦੇ ਕੀਤੇ ਜਾਂਦੇ ਨੇ। ਚਲਾਨ ਤਾਂ ਸਿਰਫ ਈ ਚਲਾਨ ਨਾਮ ਦੇ ਕੀਤੇ ਗਏ ਨੇ। ਕਈ ਡਿਜ਼ਾਈਨਰ ਆ ਮਾਈਕ ਲੈ ਕੇ ਬਹੁਤ ਆਉਂਦੇ ਨੇ, ਈ ਚਲਾਨ ਦਿਖਾ ਕੇ, ਈ ਚਲਾਨ ਦਾ ਬੋਰਡ ਦਿਖਾ ਕੇ ਚਲੋ ਜੀ ਆਪਣੇ ਆਪਣੇ ਘਰੇ। ਪਰ ਇਹ ਕੋਈ ਨਹੀਂ ਦਿਖਾਉਂਦਾ ਕਿ ਵੱਡਿਆਂ ਘਰਾਂ ਦੇ ਸ਼ਹਿਜ਼ਾਦੇ ਵਿਗੜੇ ਹੋਏ ਕਾਕੇ ਆ ਕਿਵੇਂ ਰੂਲ ਵਾਇਲੇਸ਼ਨ ਕਰਦੇ ਨੇ। ਆ ਤੁਸੀਂ ਦੇਖਿਓ, ਤੁਹਾਨੂੰ ਮੈਂ ਕ੍ਰਾਸ ਕਰਕੇ ਦਿਖਾਊਂਗਾ ਜਦੋਂ ਗ੍ਰੀਨ ਲਾਈਟ ਹੋਵੇਗੀ। ਆ ਤੁਸੀਂ ਦੇਖੋ, ਇੱਥੇ ਬੰਦੇ ਕ੍ਰਾਸ ਕਰਨ ਦੀ ਲਾਈਟ ਹੈ, ਜਦੋਂ ਗ੍ਰੀਨ ਹੋਵੇਗੀ ਉਸ ਤੋਂ ਬਾਅਦ ਮੈਂ ਕਿੰਨਾ ਔਖਾ ਲੰਘਾਂਗਾ। ਤੁਸੀਂ ਦੇਖੋ, ਬ੍ਰੇਕਿੰਗ ਜਿਹੜਾ ਰੂਲ ਹੈ, ਟ੍ਰੈਫਿਕ ਦੇ ਰੂਲ ਵਾਇਲੇਟ ਕਰਨੇ ਚਾਹੀਦੇ ਆ। भैया, ये आप जेब्रा क्रॉसिंग पर रोक रहे हो, बताओ।
सर, वो सामने।
नहीं नहीं, आप ये बताइए, जेब्रा क्रॉसिंग पर रोक रहे हो, मैं क्रॉस करूंगा, कहां से करूंगा, बताओ।
देखो सर, मेरे हाँ, मानते जो है वो तो।
गलती मानते हो अपनी? मानते हो? तो जेब्रा क्रॉसिंग पे क्रॉस कैसे? अभी देखो, आ देखो, आ ग्रीन होगी लाइट, आज जेब्रा क्रॉसिंग ਤੋਂ ਮੈਂ ਲੰਘਣਾ ਹੈ, ਆ ਮੈਂ ਲੰਘ ਨਹੀਂ ਸਕਦਾ ਜੈਬਰਾ ਕ੍ਰੋਸਿੰਗ ਤੋਂ। ਇਹ ਹਾਲ ਦੇਖੋ ਤੁਸੀਂ, ਆ ਮੈਂ ਜੈਬਰਾ ਕ੍ਰੋਸਿੰਗ ਤੋਂ ਉੱਤੋਂ ਕ੍ਰਾਸ ਨਹੀਂ ਕਰ ਸਕਦਾ, ਮੇਰੀ ਲਾਈਟ ਗ੍ਰੀਨ ਹੋਈ ਪਈ ਹੈ। ਇਹ ਹਾਲ ਹੈ ਲੁਧਿਆਣੇ ਸ਼ਹਿਰ ਦਾ। ਆ ਦੇਖੋ, ਦਿਖਾਓ ਗੱਡੀ ਦਾ ਨੰਬਰ। ਆ ਜੈਬਰਾ ਕ੍ਰੋਸਿੰਗ ਤੇ ਰੋਕੀ ਹੋਈ ਹੈ ਸਰ, ਆ ਜੈਬਰਾ ਕ੍ਰੋਸਿੰਗ ਤੇ ਰੋਕੀ ਹੈ ਸਰ। ਕੋਈ ਹਾਲ ਨਹੀਂ ਇਹਨਾਂ ਦਾ, ਇਹ ਅਮੀਰਾਂ ਦਾ ਕੋਈ ਹਾਲ ਨਹੀਂ, ਕੋਈ ਰੂਲਸ ਓਬੇ ਨਹੀਂ ਇੱਥੇ ਕਰਕੇ ਰਾਜੀ ਹੈਗਾ। ਆ ਲਾਈਟ ਸੀਗੀ ਗ੍ਰੀਨ, ਮੈਂ ਲੰਘ ਨਹੀਂ ਪਾਇਆ। ਦੇਖੋ ਇਹ ਹਾਲ ਆ, ਆਪਾਂ ਦੂਸਰੀ ਤਰਫ ਵੀ ਚੱਲਾਂਗੇ ਵੀ ਲੋਕ ਕਿੰਨਾ ਕੁ ਰੂਲ ਓਬੇ ਕਰਦੇ ਆ। ਹੁਣੇ 2 ਮਿੰਟ ਪਹਿਲਾਂ ਉਹਦੀ ਉਧਰ ਸੀਨ ਦਿਖਾਇਆ ਸੀ ਤੁਸੀਂ। ਦੇਖੋ, ਲੋਕਾਂ ਨੂੰ ਬਿਲਕੁਲ ਬਿਲਕੁਲ ਪਤਾ ਨਹੀਂ ਹੈ ਵੀ ਈ ਚਲਾਨ ਪੁਆਇੰਟ ਹੈ ਔਰ ਇੱਥੇ ਫਿਰ ਉਹ ਜੈਬਰਾ ਕ੍ਰੋਸਿੰਗ ਦੇ ਉੱਤੇ ਲਗਾ ਰੱਖੀ ਆ। ਜੋ ਆਪਾਂ ਗੱਲਬਾਤ ਕਰਦੇ ਹਾਂ, ਪੁਲਿਸ ਆਫੀਸਰ ਨਾਲ ਵੀ ਗੱਲਬਾਤ ਕਰਾਂਗੇ ਵੀ ਕਿੱਧਰ ਗੱਡੀ ਰੋਕਣੀ ਚਾਹੀਦੀ, ਕਿੱਧਰ ਨਹੀਂ ਰੋਕਣੀ ਚਾਹੀਦੀ। ਦੇਖੋ, ਤੁਸੀਂ ਮੇਰੇ ਤੋਂ ਵੱਡੇ ਹੋ, ਮੈਨੂੰ ਇਦਾਂ ਦੀਆਂ ਵਰਡਿੰਗ ਯੂਜ਼ ਨਹੀਂ ਮੈਂ ਕਰੂੰਗਾ ਤੁਹਾਡੇ ਨਾਲ, ਤੁਸੀਂ ਬਹੁਤ ਸੀਨੀਅਰ ਹੋ। ਈ ਰਿਕਸ਼ਾ ਕਦੋਂ ਚਲਾ ਰਹੇ ਹੋ ਤੁਸੀਂ?
3 महीने।
लाइसेंस है आपके पास?
हाँ, लाइसेंस।
लाइसेंस में ये नहीं बताया जाता कि आप जेब्रा क्रॉसिंग के पीछे रोकेंगे? बताया जाता है। आपकी ड्रेस भी कंप्लीट नहीं है।
वो भी लगवाए।
आप ट्रैफिक रूल्स वायलेट कर रहे हैं, इसमें नुकसान किसका है?
मेरी है।
गलती मानते हैं आप?
हाँ जी, गलती मान।
ਤਾਂ ਦੋਸਤੋ, ਇਹਨਾਂ ਨੇ ਐਗਰੀ ਕੀਤਾ। ਨੌਜਵਾਨ ਖੜੇ ਨੇ, ਆ ਬਾਈ ਜੀ ਵੀ ਖੜੇ ਨੇ। ਆ ਬਾਈ ਜੀ, ਜੈਬਰਾ ਕ੍ਰੋਸਿੰਗ ਦੇ ਉੱਤੇ ਲਾ ਰੱਖੀ ਹੈ।
ਸਾਰਿਆਂ ਨੇ ਲਾਈ ਹੋਈ, ਕੋਈ ਭਰਾ ਕੋਈ ਕ੍ਰਾਸ ਕੀਤਾ ਹੋਇਆ ਤੇ
ਸਰ, ਸਾਰੇ ਕੂਏ 'ਚ ਡਿੱਗਣਗੇ, ਤੁਸੀਂ ਵੀ ਡਿੱਗੋਗੇ।
ਨਹੀਂ ਡਿੱਗਣਗੇ ਨਹੀਂ, ਹੁਣ ਧੁੱਪ 'ਚ ਕਿੱਥੇ ਖੜੀ ਹੁਣ ਪਿੱਛੇ ਕਰ ਦਈਏ।
ਨਹੀਂ ਨਹੀਂ, ਧੁੱਪ ਤਾਂ ਪਿੱਛੇ ਵੀ ਹੈ।
ਹਾਂ, ਪਿੱਛੇ ਹੀ ਆ।
ਮੰਨਦੇ ਹੋ ਤੁਹਾਡੀ ਗਲਤੀ ਹੈ?
ਹਾਂ, ਗਲਤੀ ਤੇ ਚਲੋ ਹੁਣ ਠੀਕ ਆ, ਹੁਣ ਮਾੜੀ ਧੁੱਪ ਵੀ ਤਾਂ ਆ ਗਈ ਆ।
ਆਹ ਦੇਖੋ, ਆਹ ਦੇਖੋ ਤੁਸੀਂ ਹਾਲ ਭਈਆ, ਡਰੈਸ ਵੀ ਨਹੀਂ ਪਾਈ ਹੋਈ ਤੁਸੀਂ।
ਖਰਾਬ ਹੋ ਜਾਂਦਾ। होया है तो एक ही एड्रेस है, उसको सूखा खिला दिया तो खिला तो नहीं खा सकता।
ਆ ਦੇਖੋ, ਟ੍ਰੈਫਿਕ ਦੀ ਵਾਇਲੇਸ਼ਨ ਲੁਧਿਆਣੇ ਸ਼ਹਿਰ ਦੇ ਵਿੱਚ ਇੰਨੀ ਜ਼ਿਆਦਾ ਹੋ ਚੁੱਕੀ ਹੈ ਕਿ ਇਹ ਮੰਨਣ ਨੂੰ ਨਹੀਂ ਤਿਆਰ ਹੈਗੇ ਕਿ ਇਹਨਾਂ ਦੀ ਗਲਤੀ ਹੈ। ਇਹ ਹਿਪਨੋਟਾਈਜ਼ ਹੋ ਚੁੱਕੇ ਨੇ ਪੈਸੇ ਦੇ ਨਸ਼ੇ ਦੇ ਵਿੱਚ, ਮਾਫੀਆ ਦੇ ਨਸ਼ੇ ਦੇ ਵਿੱਚ ਇਹ ਹਿਪਨੋਟਾਈਜ਼ ਹੋ ਚੁੱਕੇ ਨੇ ਟੋਟਲ। ਤੁਸੀਂ ਦੇਖ ਸਕਦੇ ਹੋ ਵੀ ਅਸੀਂ ਕਿੰਨੇ ਬੰਦਿਆਂ ਤੋਂ ਪੁੱਛਿਆ ਵੀ ਗਲਤੀ ਆਪਣੀ ਐਕਸੈਪਟ ਕਰਦੇ ਹੋ, ਨਹੀਂ ਕਰਦੇ, ਪਰ ਕਿਸੇ ਨੇ ਸਾਨੂੰ ਸੰਤੁਸ਼ਟੀਪੂਰਵਕ ਜਵਾਬ ਨਹੀਂ ਦਿੱਤਾ ਕਿ ਉਹ ਕੀ ਕਰਦੇ ਆ, ਕੀ ਨਹੀਂ ਕਰਦੇ। ਆ ਹਲੇ ਵੀ ਤੁਸੀਂ ਦੇਖੋਗੇ 2 ਮਿੰਟ ਤੱਕ ਇੱਥੇ ਲਾਈਟ ਹੋਣ ਵਾਲੀ ਹੈ। ਆ ਯੈਲੋ ਹੋ ਗਈ, ਆ ਯੈਲੋ ਲਾਈਟ ਹੋ ਚੁੱਕੀ ਹੈ। ਆ ਦੇਖੋ, ਆ ਹਾਲ ਦਿਖਾਓ। ਇੱਥੇ ਅਗਰ ਕੋਈ ਜੈਬਰਾ ਕ੍ਰੋਸਿੰਗ ਤੇ ਕੋਈ ਕ੍ਰਾਸ ਕਰਨਾ ਚਾਹੇ ਤਾਂ ਕ੍ਰਾਸ ਨਹੀਂ ਕਰ ਪਾਏਗਾ। ਆ ਦੇਖੋ ਤੁਸੀਂ, ਮੈਂ ਦਿਖਾਣਾ ਕ੍ਰਾਸ ਕਰਕੇ। ਆ ਜੈਬਰਾ ਕ੍ਰੋਸਿੰਗ ਦੇ ਉੱਤੇ ਲਾਈਟ ਖੜੀ ਹੈ। ਆ ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਹ ਜੈਬਰਾ ਕ੍ਰਾਸਿੰਗ ਤੇ ਗੱਡੀ ਰੋਕਣਾ ਠੀਕ ਹੈ? ਬਾਈ ਜੀ, ਤੁਸੀਂ ਦੱਸੋ।
ਨਹੀਂ ਵੀਰ ਜੀ।
ਹਾਂਜੀ?
ਨਹੀਂ ਨਹੀਂ ਵੀਰੇ।
ਮੰਨਦੇ ਹੋ ਗਲਤੀ ਹੈ?
ਹਾਂਜੀ ਹਾਂਜੀ।
ਫੋਲੋ ਕਰੋਗੇ ਰੂਲ?
ਕੋਈ ਨਹੀਂ, ਕੋਈ ਨਹੀਂ ਵੀਰੇ, ਕਰਾਂਗੇ।
ਠੀਕ ਹੈ। ਆਹ ਦੇਖੋ ਤੁਸੀਂ, ਕਈ ਲੋਕ ਐਗਰੀ ਵੀ ਕਰਦੇ ਆ ਵੀ ਆਪਣੀ ਗਲਤੀ ਅਸੀਂ ਮੰਨਦੇ ਆ, ਪਰ ਕਈ ਜ਼ਿਆਦਾਤਰ ਨਹੀਂ ਐਗਰੀ ਕਰਦੇ। ਤਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ। ਇਹ ਨਵੀਆਂ ਨਵੀਆਂ ਲਾਈਟਾਂ ਪ੍ਰਸ਼ਾਸਨ ਆਪਣੀ ਸੁਰੱਖਿਆ ਦੇ ਲਈ ਲਾਉਂਦਾ, ਕਦੇ ਕੋਈ ਦੁਰਘਟਨਾ ਨਾ ਹੋ ਜੇ, ਪਰ ਲੋਕ ਨਹੀਂ ਮੰਨਦੇ। ਲੋਕਾਂ ਨੂੰ ਇੰਨੀ ਕਾਹਲੀ ਹੈ ਪੈਸਾ ਕਮਾਉਣ ਦੀ, ਸਿਹਤ ਦੀ ਪਰਵਾਹ ਨਹੀਂ ਕਰਦੇ, ਕਿਸੇ ਦੀ ਪਰਵਾਹ ਨਹੀਂ ਕਰਦੇ, ਚਾਹੇ ਕੋਈ ਮਰਦਾ ਤਾਂ ਮਰਦੀ ਜਾਵੇ। ਤਾਂ ਤੁਸੀਂ ਹਾਲ ਦੇਖੋ, ਨਵੀਆਂ ਨਵੀਆਂ ਲਾਈਟਾਂ ਨੇ, ਲੋਕ ਫਿਰ ਵੀ ਨਹੀਂ ਮੰਨਦੇ, ਰੂਲਸ ਓਬੇ ਨਹੀਂ ਕਰਦੇ। ਆਹ ਦੇਖੋ ਤੁਸੀਂ, ਉੱਧਰ ਫੋਕਸ ਕਰੋ, ਬੱਚਾ ਪਿੱਛੇ ਅੱਗੇ ਬੈਠਿਆ ਹੋਇਆ ਹੈ, ਕੋਈ ਅਸਰ ਨਹੀਂ। ਇਹਨਾਂ ਨੇ ਹੁਣੇ ਕੈਮਰਾ ਦੇਖ ਕੇ ਇਹਨਾਂ ਨੇ ਆਹ ਸਕੂਟਰੀ ਪਿੱਛੇ ਕੀਤੀ, ਜੈਬਰਾ ਕ੍ਰਾਸਿੰਗ ਤੇ ਰੋਕ ਰੱਖੀ ਹੈ ਗੱਡੀ। ਲੁਧਿਆਣੇ ਸ਼ਹਿਰ ਦੇ ਵਿੱਚ ਆਫੀਸਰਸ ਨਾਲ ਵੀ ਅਸੀਂ ਗੱਲ ਕੀਤੀ, ਬਟ ਉਹ ਕਹਿੰਦੇ ਅਸੀਂ ਕੈਮਰਾ ਦੇ ਵਿੱਚ ਨਹੀਂ ਬੋਲ ਸਕਦੇ, ਕੈਮਰਾ ਦੇ ਵਿੱਚ ਬੋਲ ਨਹੀਂ ਸਕਦੇ। ਏਸੀਪੀ ਫੋਨ ਨਹੀਂ ਚੱਕਦੇ, ਲੁਧਿਆਣੇ ਸ਼ਹਿਰ ਦੇ ਏਸੀਪੀ ਟ੍ਰੈਫਿਕ ਫੋਨ ਨਹੀਂ ਚੱਕਦੇ। ਆਹ ਦੇਖੋ, ਲਾਈਟ ਸਿੱਧੀ ਹੋਈ ਪਈ ਆ, ਬਾਊ ਜੀ ਕਿੱਧਰ ਵਾੜ ਰਹੇ ਨੇ। ਆਹ ਹਾਲ ਹੈ ਜੀ ਲੁਧਿਆਣੇ ਸ਼ਹਿਰ ਦਾ। ਭਈਆ, ਅੰਕਲ ਜੀ, ਤੁਸੀਂ ਜੈਬਰਾ ਕ੍ਰਾਸਿੰਗ ਤੋਂ ਅੱਗੇ ਰੋਕ ਰੱਖੀ ਤੇ ਟ੍ਰੈਫਿਕ ਵਾਇਲੇਟ ਹੋ ਰਹੀ ਹੈ।
ਕਿਹੜੀ ਟ੍ਰੈਫਿਕ ਹੋ ਰਹੀ ਹੈ, ਦੱਸੋ।
ਹਾਂਜੀ।
ਦੱਸੋ, ਨਹੀਂ ਕਰਦੇ ਹੋਰ ਤਾਂ।
ਮੰਨਦੇ ਹੋ ਗਲਤੀ ਹੈ?
ਕਰ ਲੈਂਦੇ ਹਾਂ, ਮੰਨਦੇ।
ਮੰਨਦੇ ਹੋ?
ਹਾਂ, ਮੰਨਦੇ।
ਆ ਦੇਖੋ, ਅੰਕਲ ਜੀ ਨੇ ਆਪਣੀ ਗਲਤੀ ਐਕਸੈਪਟ ਕੀਤੀ ਆ। ਦੇਖੋ ਤੁਸੀਂ, ਆ ਲਾਈਟ ਕਿੱਥੇ ਬੋਲ ਰੱਖੀ ਇਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਵੀ ਅਸੀਂ ਕਰਨਾ ਕੀ ਹੈ। ਟੈਨਸ਼ਨਾਂ ਹੀ ਇੰਨੀਆਂ ਨੇ। ਆ ਦੇਖੋ ਵੀਰ, ਆ ਕਿੱਧਰ ਖੜਾ ਕੇ ਭਜਾ ਕੇ ਲੈ ਗਿਆ। ਆ ਦੇਖੋ ਜੀ ਹਾਲ, ਆ ਹਾਲ ਹੈ। ਜੈਬਰਾ ਕ੍ਰਾਸਿੰਗ ਤੇ ਖੜੇ ਹੋਣੇ ਚਾਹੀਦੇ, ਕਿੱਧਰ ਖੜ ਜਾਂਦੇ ਨੇ ਆ ਕੇ। ਤਾਂ ਤੁਸੀਂ ਦੇਖੋ ਲੁਧਿਆਣੇ ਸ਼ਹਿਰ ਦੀਆਂ ਤਸਵੀਰਾਂ, ਬੜੀ ਵਿਲੋਚਕ ਤਸਵੀਰਾਂ ਨੇ। ਕੋਈ ਇੱਥੇ ਆ ਹੁਣ ਪੁਲਿਸ ਮੁਲਾਜ਼ਮ ਉੱਠ ਕੇ ਆਏ ਨੇ, ਕੋਈ ਇਹਨਾਂ ਨੇ ਉਹ ਨਹੀਂ ਕੀਤਾ। ਦੇਖੋ ਤੁਸੀਂ ਸਿੱਧੀਆਂ ਤਸਵੀਰਾਂ, ਹੁਣ ਇਹ ਐਕਸ਼ਨ ਲੈਂਦੇ ਕਿ ਨਹੀਂ ਲੈਂਦੇ ਉਹ ਦੇਖਾਂਗੇ, ਪਰ ਫਿਲਹਾਲ ਤਾਂ ਪੁਲਿਸ ਮੁਲਾਜ਼ਮ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ। ਜੈਬਰਾ ਕ੍ਰਾਸਿੰਗ ਦੇ ਉੱਤੇ ਖੜੇ ਆ, ਜੈਬਰਾ ਕ੍ਰਾਸਿੰਗ ਤੋਂ ਬਾਹਰ ਖੜੇ ਆ, ਵਾਇਲੇਟ ਹੋ ਰਹੀ ਹੈ ਤਾਂ ਹੋਣ ਦਿਓ। ਇਹ ਕਿੱਧਰਲੀ ਤਰਫ ਇਸ਼ਾਰਾ ਕਰਦਾ ਕਿ ਇਦਾਂ ਮੁੱਖ ਮੰਤਰੀ ਸਾਹਿਬ ਰੰਗਲਾ ਪੰਜਾਬ ਬਣ ਜਾਏਗਾ? ਲੁਧਿਆਣਾ ਸ਼ਹਿਰ ਇੱਕ ਇਹੋ ਜਿਹਾ ਸ਼ਹਿਰ ਹੈ ਜਿਹਦੇ ਵਿੱਚ ਪੂਰੇ ਪੰਜਾਬ ਦੀ ਜੀਡੀਪੀ ਕੰਟਰੋਲ ਹੁੰਦੀ ਹੈ। ਪੰਜਾਬ ਨੂੰ ਆਪਾਂ ਮੈਲਬੌਰਨ ਬਣਾਉਣ ਦੀ ਗੱਲ ਕਰਦੇ ਹਾਂ, ਡੈਲਸ ਟੈਕਸਸ ਬਣਾਉਣ ਦੀ ਗੱਲ ਕਰਦੇ ਹਾਂ। ਅਮਰੀਕਾ ਤੋਂ ਲੋਕ ਇੱਧਰ ਆ ਕੇ ਜੌਬ ਕਰਨਗੇ। ਮਾਨ ਸਾਹਿਬ, ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਦੱਸੋ ਕਿ ਇੱਦਾਂ ਲੋਕ ਡੈਲਸ ਟੈਕਸਸ ਦੀ ਫੀਲਿੰਗ ਲੈ ਪਾਉਣਗੇ ਅਮਰੀਕਾ ਦੇ ਸ਼ਹਿਰ ਦੀ? ਹਲੇ ਵੀ ਲੋਕਾਂ ਨੂੰ ਕੋਈ ਅਸਰ ਨਹੀਂ। ਮੈਂ ਕਹੂੰਗਾ ਸੰਵਾਦਦਾਤਾ ਨੂੰ ਕਿ ਪਿੱਛੇ ਇੱਕ ਵਾਰ ਦਿਖਾਓ। ਇਹ ਹਾਲ ਹੈ ਜੀ, ਇਹ ਹਾਲ ਹੈ ਜੀ ਇੱਧਰੋਂ ਦਾ। ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਲੁਧਿਆਣਾ ਦੇ ਦੁਰਗਾ ਮਾਤਾ ਮੰਦਿਰ ਦੇ ਕੋਲੇ। ਇਹ ਟ੍ਰੈਫਿਕ ਵਾਇਲੇਸ਼ਨ ਜ਼ਿਆਦਾ ਕੀਤੀ ਜਾ ਰਹੀ ਹੈ। ਈ ਚਲਾਨ ਦੇ ਵੱਲੋਂ ਵੀ ਇੱਕ ਵਾਰ ਆਪਾਂ ਨਿਗਾਹ ਮਰਵਾ ਦਿੰਦੇ ਆ। ਆ ਤੁਸੀਂ ਦੇਖੋ, ਆ ਬੋਰਡ ਜਿਹੜਾ ਲੱਗਿਆ ਹੋਇਆ, ਆ ਬੋਰਡ ਲੱਗਿਆ ਹੋਇਆ, "Beware, please e-challan point first."
First violation fine 1000 rupees and second time 2000 rupees, DL suspension and for 3 months. Licence ਹੈ ਤੁਹਾਡੇ ਕੋਲੇ? ਤੁਹਾਨੂੰ ਪਤਾ ਹੈ ਕਿ ਆ ਵਾਇਲੇਸ਼ਨ ਨਹੀਂ ਤੋੜਨੀ ਚਾਹੀਦੀ ਹੈ ਜੈਬਰਾ ਕ੍ਰਾਸਿੰਗ ਦੀ?
ਭਰਾਵਾ, ਸੁਣਦਾ ਨਹੀਂ ਇਹਨਾਂ ਨੂੰ, ਮੈਂ ਨਾਲ ਆਉਂਦੀ ਹਾਂ।
ਦਵਾਈ ਲੈ ਕੇ ਆਇਆ।
ਦਵਾਈ ਲੈ ਕੇ ਆਏ ਹੋ, ਬਹਾਨਾ ਇਹੀ ਹੈ। ਮੈਮ, ਇੱਥੇ ਕੋਈ ਦੁਰਘਟਨਾ ਹੋ ਜਾਏ, ਕੌਣ ਜ਼ਿੰਮੇਵਾਰੀ ਲਊਗਾ?
ਉਹ ਸੁਣਦਾ ਨਹੀਂ, ਦੋਨਾਂ ਕੰਨਾਂ 'ਚ ਪਿਆ ਇਹਨਾਂ ਨੂੰ।
ਤੇ ਫਿਰ ਕੱਲ ਨੂੰ ਐਕਸੀਡੈਂਟ ਹੋ ਜਾਵੇ?
ਅਸੀਂ ਰੋਕ ਰਹੇ ਹਾਂ।
ਸੁਣਦਾ ਹੀ ਨਹੀਂ, ਫਿਰ ਪਤਾ ਕਿਵੇਂ ਲੱਗੂਗਾ?
ਮੈਂ ਨਾਲ ਜਾਂਦੀ ਹਾਂ ਜੀ, ਬੱਚੇ ਛੋਟੇ ਛੋਟੇ, ਕੀ ਰੋਟੀ ਖਾਣੀ ਆ।
ਚਲੋ। ਐਕਸਕਿਊਜ਼ ਦੇਣਾ ਹਰ ਇੱਕ ਦੀ ਜ਼ਿੰਮੇਵਾਰੀ ਹੈ, ਦਿਆ ਕਰੋ, ਐਕਸਕਿਊਜ਼ ਦਿਆ ਕਰੋ, ਪਰ ਸੁਧਰਨਾ ਨਹੀਂ ਹੈ ਕਿਸੇ ਨੇ।